ਹਾਂਜੀ, ਧੰਨ ਧੰਨ ਸਤਿਗੁਰੂ। ਆਹ ਉਹ ਛੱਤ ਹੈ ਜਿਹੜੀ ਅਸੀਂ ਤੁਹਾਨੂੰ ਪਹਿਲਾਂ ਵਿਖਾਈ ਸੀ। ਆਹ ਹੁਣ ਉਹਦੀ ਸਫਾਈ ਹੋ ਚੁੱਕੀ ਆ ਪੂਰੀ ਤਰ੍ਹਾਂ, ਵੇਖ ਸਕਦੇ ਹੋ ਤੁਸੀਂ। ਅਸੀਂ ਹੁਣ ਸਫਾਈ ਦੀ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਆਹ ਵੇਖ ਸਕਦੇ ਹੋ ਤੁਸੀਂ। ਅਸੀਂ ਹੁਣ ਇਹਦੀ ਆਹ ਬਣਾਤੀ ਅਸੀਂ ਛੱਤ ਵਧੀਆ। ਸਾਨੂੰ ਡੇਢ ਘੰਟਾ ਲੱਗਿਆ ਤੇ ਡੇਢ ਘੰਟੇ ਦੇ ਵਿੱਚ ਦੀ ਅਸੀਂ ਜਿਹੜੀ ਛੱਤ ਹੈ ਇਹ ਵਧੀਆ ਬਣਾਤੀ। ਆਹ ਤੁਸੀਂ ਦੇਖ ਸਕਦੇ ਹੋ, ਉਧਰ ਗੁੱਠ ਨਾਲ ਟਾਹਲੀ ਸੀਗੀ, ਉਹ ਵੀ ਪੱਟਤੀ ਅਸੀਂ। ਤੇ ਥੱਲੇ ਵੀ ਤੁਹਾਨੂੰ ਵਿਖਾਉਂਦੇ ਆ ਕਿ ਆਹ ਵੇਖ ਸਕਦੇ ਆ ਤੇ ਸਕੂਲ ਦੀਆਂ ਤਸਵੀਰਾਂ ਥੱਲੇ, ਤੇ ਆਹ ਅਸੀਂ ਮੇੜ ਵਿਖਾ ਰਹੇ ਹਾਂ ਵੀ ਅਸੀਂ ਵਧੀਆ ਬਣਾਤੀ ਛੱਤ ਆਹ। ਆਹ ਵੇਖ ਸਕਦੇ ਹੋ ਤੁਸੀਂ, ਅੱਗੇ ਕਿੰਨਾ ਪੱਠਾ ਡੱਕਾ ਘਾਹ ਸੀ, ਜਾਣੀ ਕਿ ਪੰਡਾਂ ਦੀਆਂ ਪੰਡਾਂ ਅਸੀਂ ਥੱਲੇ ਲਾਤਾ। ਆਹ ਬਣਾਤੀ ਛੱਤ ਵਧੀਆ ਸੀ ਆਪਣੇ ਗੁਰੂ ਦੇ ਹੁਕਮ ਦੁਆਰਾ, ਆਪਣੇ ਸਤਿਗੁਰ ਦੇ ਹੁਕਮ ਦੁਆਰਾ। ਪਹਿਲਾਂ ਅਸੀਂ ਸਫਾਈ ਕਰਨ ਤੋਂ ਪਹਿਲਾਂ ਬਣਾ ਲਈ ਸੀ ਤੇ ਹੁਣ ਆਹ ਸਫਾਈ ਵੇਖ ਸਕਦੇ ਹੋ ਤੁਸੀਂ, ਪੂਰੀ ਵਧੀਆ ਬਣਾਤੀ। ਆਹ ਵੇਖ ਸਕਦੇ ਹੋ ਤੁਸੀਂ, ਆਹ ਛੱਤ ਆ ਜਿਹੜੀ ਜਾਣੀ ਕਿ ਲਾਇਬ੍ਰੇਰੀ ਆ, ਲਾਇਬ੍ਰੇਰੀ ਦੇ ਉੱਤੇ ਸੀਗਾ ਇਹ। ਆਹ ਤੁਸੀਂ ਦੇਖ ਸਕਦੇ ਹੋ, ਅਸੀਂ ਵਧੀਆ ਬਣਾਤੀ ਇਹ ਛੱਤ। ਆਹ ਆਹ ਛੱਤ ਦੀ ਸਫਾਈ ਦੀ ਆਹ ਵੇਖ ਸਕਦੇ ਹੋ। ਹੁਣ ਅਸੀਂ ਐਂ ਬਣਾਤੀ ਇਹ ਤੇ ਘੱਟੋ ਘੱਟ ਮੈਨੂੰ ਲੱਗਦਾ ਵੀ ਛੇ ਮਹੀਨੇ ਹੁਣ ਇਹਨੂੰ ਲੋੜ ਨਹੀਂ ਪੈਣੀ ਜੀ। ਟਾਹਲੀਆਂ ਟੋਲੀਆਂ ਪਿੱਪਲ ਪੁੱਪਲ ਅਸੀਂ ਸਾਰੇ ਪੱਟ ਤੇ। ਆਹ ਵੇਖ ਸਕਦੇ ਹਾਂ ਜੀ, ਆਹ ਵੇਖ ਸਕਦੇ ਹੋ ਤੁਸੀਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।